ਰੀਟਾ, ਇਹ ਪੋਚੇ ਫੇਰ ਲਾਈ ਤੂੰ, ਪਹਿਲਾਂ ਚਾਹ ਬਣਾ ਕੇ ਦੇ।
ਹਾਂਜੀ। ਓਹੋ, ਤੁਹਾਨੂੰ ਚਾਹ ਦੀ ਪਈ ਆ, ਲੋ ਜੋ ਚਾਹ ਵੀ ਮਿਲ ਜਾਂਦੀ ਆ। ਮੈਨੂੰ ਪੋਚਾ ਲਾ ਲੈਣ ਦੋ, ਫੇਰ ਚਾਹ ਬਣਾਉਣੀ ਆ। ਮੇਰੀ ਗੱਲ ਸੁਣੋ, ਤੁਹਾਨੂੰ ਚਾਹ ਦੀ ਲੱਗੀ ਆ, ਹਜੇ ਤੇ ਉੱਥੇ ਘੁੱਟ ਚਾਹ ਦਾ ਵੀ ਨਹੀਂ ਭੇਜਿਆ ਹਸਪੀਟਲ, ਤੇ ਮੈਂ ਨਾ ਰੋਟੀ ਪਾਣੀ ਬਣਾ ਲਾਂ ਦਵਾ ਦਵ। ਉਹਦੀ ਮਾਂ ਵੀ ਉੱਥੇ ਬੈਠੀ ਆ, ਉਹ ਕਹੂਗੀ ਨਾ ਰੋਟੀ ਨਾ ਪਾਣੀ, ਮਾਵਾਂ ਧੀਆਂ ਉੱਥੇ ਬੈਠੀਆਂ ਵਾ, ਤੇ ਫਿਰ ਮੈਂ ਚਾਹ ਵੀ ਬਣਾ ਦਿੰਨੀ ਆ।
ਚੱਲ ਬਣਾ ਲਾ ਰੋਟੀ।
ਠੀਕ ਆ।
ਤਾਂ ਫਿਰ ਰੋਟੀ ਬਣਾ ਲਾ ਮਾਨਦੀ ਹੋਈ ਤੇ ਮੈਂ ਲੈ ਕੇ ਚੱਲ ਜੂੰਗਾ। ਜਾਂ ਤੂੰ ਰੋਟੀ ਬਣਾ।
ਉਹ ਸਿਮਰਤ ਨੇ ਤੇ ਖਾਣੀ ਨਹੀਂ, ਉਹਦੀ ਮਾਂ ਨੇ ਹੀ ਖਾਣੀ ਆ, ਤੇ ਬਣਾ ਦਿੰਨੀ ਆ। ਮੈਂ ਕਿਹਾ ਪੋਚਾ ਲਾ ਲਵਾਂ, ਪੋਚਾ ਮੈਂ ਕੱਲ ਵੀ ਨਹੀਂ ਲਾਇਆ, ਤੇ ਫਿਰ ਰੋਟੀ ਬਣਾ ਦਿੰਨੀ ਆ।
ਰੋਟੀ ਬਣਾ ਲਾ, ਨਾਲ ਮੇਰੀ ਚਾਹ ਘੁੱਟ ਬਣਾ ਲਈ।
ਉਹ ਤੇ ਬਣਾਵਾਂਗੀ, ਤੇ ਪੋਚਾ ਲਾ ਲਾਂ ਮੈਂ?
ਲਾ ਲਾ।
ਚਲੋ ਪੋਚਾ ਲਾ ਲਾਂ ਮੈਂ ਦਵਾ ਦਵਾ। ਹਾਏ ਹਾਏ, ਇੰਨਾ ਫਰਸ਼ ਗੰਦਾ ਹੋਇਆ, ਦੱਸ ਜੇ ਇੱਥੇ ਆ ਜਾਵੇ ਮੁੰਡਾ, ਕਵੇ ਮਾਂ ਕੀ ਖਲਾਰਾ ਪਾਇਆ ਈ। ਦੱਸ ਮੈਨੂੰ ਤੇ ਆਉਂਦਾ ਅੰਤਕਾਲ, ਮੈਂ ਤਾਂ ਫੇਰ ਹੀ ਰੋਟੀ ਪਾਣੀ ਨੂੰ ਲੱਗਣਾ ਵਾ, ਸਫਾਈ ਕਰਕੇ। ਹਾਂ ਲਾ ਦਿੰਨੀ ਆ ਕਿ ਮਾਂ ਦੀ ਬੈਠੀ ਆ ਕੋਲ, ਕੋਈ ਗੱਲ ਨਹੀਂ, ਉੱਥੇ ਕੀ ਹੋ ਚੱਲਿਆ, ਦੋ ਦਸ ਮਿੰਟ ਅੱਗਾ ਪਿੱਛਾ ਹੋ ਜਾਊਗਾ। ਤੇ ਹਾਂ ਘੁੱਟ ਚਾਹ ਪੀ ਲਈ ਹੋਣੀ ਉਹਦੀ ਮਾਂ ਨੇ, ਕਿ ਮਾਂ ਵੇਖ ਹੁਣ ਤੇ ਉੱਥੇ ਜੁੜ ਕੇ ਤੇ ਬੈਠੀ ਏ, ਮੁੜ ਕੇ ਸਾਡਾ ਤਮਾਸ਼ਾ ਬਣਾਊਗੀ ਮੁੰਡੇ ਦੇ ਸਾਹਮਣੇ। ਬੁੱਢੇ ਬਾਰੇ ਦੱਸ ਮੇਰੇ ਕੋਈ ਏਡੀ ਛੇਤੀ ਛੇਤੀ ਕੰਮ ਹੁੰਦਾ? ਹਾਂ, ਸਾਨੂੰ ਤਾਂ ਗੰਦ ਚ ਰਹਿਣ ਦੀ ਨਹੀਂ ਆਦਤ ਹੈਗੀ, ਤੇ ਨਾ ਸਾਡੇ ਕੋਲ ਰਿਹਾ ਹੀ ਜਾਂਦਾ। ਮੈਂ ਤਾਂ ਸਫਾਈ ਕਰਕੇ ਫੇਰ ਹੀ ਰੋਟੀ ਬਣਾਉਣੀ ਆ, ਖਸਮਾਂ ਨੂੰ ਖਾਣ ਨਹੀਂ ਆ ਕਰ ਦੇਣਾ ਵਾ।
ਛੇਤੀ ਖਾ ਲਾ ਛੇਤੀ, ਰੋਟੀ ਵੀ ਉਹਨਾਂ ਦੀ ਬਣਾਉਣੀ ਆ।
ਓਹੋ, ਕਰ ਲੈਨੇ ਛੇਤੀ, ਹੌਸਲਾ ਕਰੋ। ਮੇਰੇ ਹੱਥ 'ਚ ਮਸ਼ੀਨ ਥੋੜੀ ਫੜੀ ਹੈ ਵੀ ਮੈਂ ਦਵਾ ਦਵਾ ਮਾਰ ਦਾਂਗੀ। ਕਰ ਲੈਣ ਦੋ ਸਫਾਈ। ਤੁਹਾਨੂੰ ਪਤਾ ਜਿੰਨਾ ਚਿਰ ਮੈਂ ਸਫਾਈ ਨਾ ਕਰਾਂ ਮੈਨੂੰ ਕਾਹਲੀ ਪੈਂਦੀ ਹੈ। ਕੱਲ ਵੀ ਨਹੀਂ ਮਾਰਿਆ ਪੋਚਾ, ਅੱਜ ਵੀ ਮਾਰਨ ਨਹੀਂ ਦੇਣ ਡਏ, ਛੇਤੀ ਕਰ ਲਾ, ਛੇਤੀ ਕਰ ਲਾ। ਹੌਸਲਾ ਕਰੋ ਦੋ ਮਿੰਟ। ਤੁਸੀਂ ਤੇ ਐਵੇਂ ਬੋਲੀ ਜਾਂਦੇ ਆ। ਅੱਜ ਜਿੱਦਣ ਦੀ ਮੈਂ ਆਈ ਆ ਨਾ, ਕੋਠੀ ਦੇ ਮੁੰਡੇ ਨੇ ਰੀਝ ਨਾ ਬਣਾਈ ਆ, ਤੇ ਜਨਾਨੀ ਨੂੰ ਤਾਂ ਕਿਤੇ ਸਫਾਈ ਕਰਨ ਦਾ ਚੱਜ ਨਹੀਂ। ਤੁਹਾਨੂੰ ਪਤਾ ਮੈਂ ਕਿੰਨਾ ਕੂੜਾ ਕੱਢਿਆ ਖੁੰਝਾਂ ਕੁੱਚਾਂ ਚੋਂ, ਜੋ ਫੜਦੀ ਚੀਜ਼ ਖੁੱਡੇ ਲਾ ਦਿੰਦੀ, ਜੋ ਫੜਦੀ ਚੀਜ਼ ਖੁੱਡੇ ਲਾ ਦਿੰਦੀ। ਫੜਿਆ ਮੋਬਾਈਲ ਤੇ ਲੰਮੇ ਪੈ ਗਏ, ਚਲੋ ਜੀ।
ਮੈਂ ਤਾਂ ਥੱਕ ਹੀ ਜਾਂਦੀ ਇੱਥੇ ਸਫਾਈ ਕਰਦੀ। ਮੇਰੇ ਕੋਲ ਦਸ ਬੁੱਢੇ ਬਾਰੇ ਦੀਆਂ ਸਫਾਈਆਂ ਹੁੰਦੀਆਂ ਵਾਂ। ਪਰ ਵੱਡੀ ਗੱਲ ਇਹ, ਮੈਂ ਗੰਦ 'ਚ ਰਹਿ ਨਹੀਂ ਸਕਦੀ। ਵੇਖਣ ਵਾਲਿਆਂ ਨੇ ਕਹਿਣਾ ਦੋ ਜੀ ਆ, ਇੱਥੇ ਕਿਹੜਾ ਕੰਮ ਆ। ਮਾਂ ਭਾਵੇਂ ਆ ਕੇ ਕਹਿ ਦੇਵੇ ਵੀ ਰੋਟੀ ਨਹੀਂ ਭੇਜੀ, ਇੱਥੇ ਕਿਹੜਾ ਕੰਮ ਸੀ। ਇਹ ਨਹੀਂ ਪਤਾ ਦੋ ਹੋਣ ਜੀ ਚਾਰ ਹੋਣ, ਫੁਲਕੇ ਦੋ ਘੱਟ ਪੱਕਣੇ, ਬਾਕੀ ਤੇ ਸਾਰੇ ਕੰਮ ਉਹੋ ਹੀ ਆ। ਸਫਾਈ ਕਰ, ਭਾਂਡੇ ਮਾਂਜ, ਕੱਪੜੇ ਧੋ, ਆਹ ਕਰ, ਉਹ ਕਰ। ਚਲੋ।
ਇਹਨਾਂ ਪੇਂਡੂਆਂ ਨੂੰ ਸਵਾਹ ਰਹਿਣਾ ਹੁੰਦਾ ਸ਼ਹਿਰਾਂ ਦੇ ਵਿੱਚ, ਕਿੱਦਾਂ ਬੂਹੇ ਖੁੱਲੇ ਛੱਡੇ ਨੇ, ਭਾਵੇਂ ਕੋਈ ਲੁੱਟ ਪੁੱਟ ਕੇ ਤੇ ਗਾਂਹ ਜਾਵੇ। ਇਹਨਾਂ ਦਾ ਕੀ ਜਾਣਾ, ਜਾਣਾ ਤੇ ਮੇਰੀ ਧੀ ਦਾ ਵਾ, ਜਿਹੜੀ ਮਰ ਮਰ ਕੇ ਬਣਾਉਂਦੀ ਫਿਰਦੀ, ਰੁਪਈਆ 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 ਮੁੰਡੇ ਦਾ ਜੋੜਦੀ ਆ ਤੇ ਫੇਰ ਜਾ ਕੇ ਮਕਾਨ ਬਣਾਇਆ। ਖੁੱਲੇ ਹੀ ਛੱਡੇ ਬੂਹੇ।
ਆ ਗਏ ਜੇ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬੂਹੇ ਖੁੱਲੇ ਛੱਡੇ ਜੇ?
ਨੀ ਭੈਣਾ, ਮੈਂ ਇੱਥੇ ਹੀ ਆ, ਆਵੇ ਸਫਾਈ ਕਰਕੇ ਹਟੀ ਆ, ਇੱਥੇ ਹੀ ਆ ਮੈਂ, ਅੰਦਰ ਥੋੜੀ ਆ। ਬੂਹਾ ਖੁੱਲਾ ਛੱਡ।
ਇਹ ਪਿੰਡ ਥੋੜਾ ਵਾ, ਸ਼ਹਿਰ ਨੇ, ਥੋੜਾ ਜਿਹਾ ਧਿਆਨ ਰੱਖਿਆ ਕਰੋ। ਅਗਲੇ ਮੁੜ ਕੇ ਇੱਥੋਂ ਹੀ ਗਲ ਚੋਂ ਫੜ ਕੇ ਨਾ ਤੇ ਬੁੱਢੀਆਂ ਸਾ ਪਾਸੇ ਸੁੱਟ ਕੇ ਤੇ ਅੰਦਰ ਵੜ ਜਾਂਦੇ ਹੁੰਦੇ।
ਕੋਈ ਨਹੀਂ, ਆਖਰ ਨਹੀਂ ਆਈ ਕਿਤੇ, ਏਡੀ ਬੂਹੇ 'ਚ ਤੇ ਖਲੋਤੀ ਆ ਮੈਂ ਭੈਣਾ।
ਆ ਮਾਰ ਕੇ ਧੱਕਾ ਸੁੱਟ ਦੋ ਤੇ ਉੱਠਿਆ ਵੀ ਨਹੀਂ ਜਾਣਾ, ਬਜ਼ੁਰਗ ਸਰੀਰ ਆ।
ਚੱਲ ਤੂੰ।
ਠੀਕ ਆ। ਭੈਣ ਜੀ, ਕੀ ਹਾਲ ਸਿਮਰਤ ਦਾ? ਠੀਕ ਹੈ ਹੁਣ? ਡਾਕਟਰ ਨੇ ਕੀ ਕਿਹਾ ਵਾ? ਕਦੋਂ ਛੁੱਟੀ ਦਊਗਾ? ਤੇ ਫਰਕ ਪੈ ਗਿਆ ਹੁਣ ਅੱਗੇ ਨੂੰ?
ਹਾਂਜੀ ਭਾਜੀ, ਠੀਕ ਹੈ ਅੱਗੇ ਨਾਲੋਂ। ਕੀ ਪਤਾ ਕੀ ਕੀਤਾ, ਕੀ ਖਵਾ ਛੱਡਿਆ ਕੁੜੀ ਮੇਰੀ ਨੂੰ। ਉਹ ਤੇ ਮੁੱਦੜੇ ਮੂੰਹ ਪਈ ਸੀ, ਆ ਹੁਣ ਮਾੜੀ ਜੀ ਹੋਸ਼ ਕਰਨ ਲੱਗੀ ਆ। ਹੁਣ ਠੀਕ ਹੁੰਦੇ ਅਕਸਰ ਟਾਈਮ ਲੱਗਣਾ ਹੀ ਆ। ਇਹ ਤੇ ਹੈ ਨਹੀਂ ਆ ਕਿ ਮਾੜਾ ਮੋਟਾ ਨੁਕਸ ਪਿਆ ਵਾ ਤੇ ਜਦੋਂ ਫਟਾਫਟ ਆ ਜਾਊਗੀ। ਉਹ ਤੇ ਬੇਹੋਸ਼ ਹੋਣ ਵਾਲਾ ਹਿਸਾਬ ਹੋਇਆ ਸੀ। ਇੰਨਾ ਸ਼ੁਕਰ ਕਰੋ ਟਾਈਮ ਸਿਰ ਹੀ ਲੈ ਗਈ ਮੈਨੂੰ। ਚੰਗੀ ਭਲੀ ਮੇਰੀ ਵੀ ਕੁੜੀ ਸੀਗੀ, ਸੋਹਣਾ ਕੰਮ ਕਾਰ ਕਰਕੇ ਆਪਣਾ ਅਰਮਾਨ ਨਾਲ ਦੋਵੇਂ ਜੀ ਪਕਾਉਂਦੇ ਖਾਂਦੇ ਸੀ, ਇੰਨੀ ਖੁਸ਼ ਰਹਿੰਦੀ ਸੀ, ਕਦੀ ਕਿਤੇ ਸਿਰ ਪੀੜ ਨਹੀਂ ਹੋਈ ਮੇਰੀ ਕੁੜੀ ਦੀ। ਤੇ ਪਤਾ ਨਹੀਂ ਹੁਣ ਤੇ ਬਸ ਘਰ 'ਚ ਖੇਚਲ ਕੀ ਵਧੀਆ, ਮੇਰੀ ਕੁੜੀ ਤੇ ਬਿਮਾਰ ਹੀ ਕਰਕੇ ਰੱਖ ਦਿੱਤੀ ਆ।
ਆ ਲਓ ਭੈਣ ਜੀ, ਪਾਣੀ ਪੀ ਲਓ।
ਰੱਖ ਦੋ ਇੱਥੇ ਭੈਣ ਜੀ, ਕੋਈ ਨਹੀਂ ਪੀ ਲੈਣੀ। ਆਜੋ ਬਹਿ ਜਾਓ।
ਹੋਰ ਭੈਣ ਜੀ, ਠੀਕ ਹੈ ਹੁਣ ਸਿਮਰਤ, ਫਰਕ ਆ?
ਹਾਂਜੀ, ਸਟਾਰਟ ਹੋਇਆ ਹੁਣ ਫਰਕ ਪੈਣਾ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਨੇ ਕੀ ਕਹਿਣਾ, ਡਾਕਟਰ ਕਹਿੰਦੇ ਵੀ ਇਹਨੂੰ ਕੁਛ ਮਸਾਲੇ ਮਸੂਲੇ ਵੱਧ ਘੱਟ ਖਵਾ ਖੂ ਦਿੱਤੇ ਆ, ਪਤਾ ਨਹੀਂ ਕਿੰਨੇ ਖਵਾਤੇ ਆ, ਤੇ ਉਹਨੂੰ ਇਨਫੈਕਸ਼ਨ ਹੋ ਗਈ ਇੰਨੀ ਉਹਨੂੰ ਪੇਟ ਦੇ ਵਿੱਚ।
ਚਲੋ ਕੋਈ ਨਹੀਂ, ਕਹਿੰਦੇ ਫਰਕ ਪੈ ਜਾਊਗਾ ਨਾ।
ਫਰਕ ਤੇ ਹੁਣ ਪਊਗਾ ਹੀ ਨਾ, ਜਦੋਂ ਇਲਾਜ ਕਰਾਉਣਾ ਸ਼ੁਰੂ ਕੀਤਾ ਵਾ ਤੇ ਫਰਕ ਤੇ ਹੁਣ ਪੈਣਾ ਹੀ ਆ।
ਖੇਚਲ ਪਤਾ ਮੇਰੀ ਕੁੜੀ ਨੂੰ ਕਿੰਨੀ ਪੈ ਗਈ ਆ? ਤੇ ਡਾਕਟਰ ਕਹਿੰਦੇ ਉਹਨੂੰ ਰੈਸਟ ਨਹੀਂ ਮਿਲਦੀ। ਜੇ ਰੈਸਟ ਨਹੀਂ ਕਰੂਗੀ ਤੇ ਫਿਰ ਬਿਮਾਰ ਹੀ ਹੋਣਾ ਵਾ।
ਖੇਚਲ ਮੇਰੀ ਭੈਣ ਕਿਹੜੀ ਪੈ ਗਈ? ਜਦੋਂ ਦੀ ਮੈਂ ਆਈ ਉਦੋਂ ਦੀ ਤੇ ਕੰਮ ਵਾਲੀ ਲਾਈ ਉਹਨੇ ਪਹਿਲਾਂ ਦੀ ਸਾਡੇ ਆਉਣ ਤੋਂ, ਤੇ ਕੰਮ ਵਾਲੀ ਕੰਮ ਕਰ ਜਾਂਦੀ ਆ ਤੇ ਰੋਟੀ ਪਾਣੀ ਮੈਂ ਨਾਲ ਕਰਾ ਦਿੰਨੀ। ਜਦੋਂ ਦੀ ਮੈਂ ਆਈ ਮੈਂ ਤੇ ਬਹਿੰਦੀ ਨਹੀਂ, ਕਦੀ ਉਹ ਕਰ ਲਾ, ਕਦੀ ਉਹ ਕਰ ਲਾ। ਭੈਣ ਜੀ, ਕਿਹੜੀ ਖੇਚਲ ਦੀਆਂ ਗੱਲਾਂ ਕਰਨ ਦੇ ਜੇ? ਘਰਾਂ ਦੇ ਕੰਮਾਂ ਦੀਆਂ ਕਿਹੜੀਆਂ ਖੇਚਲਾਂ ਹੁੰਦੀਆਂ? ਰੋਟੀ ਪਾਣੀ ਤੇ ਬਣਾਉਣਾ ਹੀ ਪੈਂਦਾ। ਕੰਮ ਵਾਲੀ ਲੱਗੀ, ਸਫਾਈਆਂ ਕਰਦੀ ਤੇ ਰੋਟੀ ਜਿੱਦਣ ਦੀ ਮੈਂ ਆਈ ਆ ਮੈਂ ਤੇ ਕੁੜੀ ਨੂੰ ਪੈਰ ਵੀ ਨਹੀਂ ਥੱਲੇ ਲਾਉਣ ਦਿੱਤਾ। ਮੈਂ ਰੋਟੀ ਪਾਣੀ ਬਣਾਉਣੀ ਆ। ਮੈਂ ਤੇ ਸੋਚਿਆ ਹੀ ਨਹੀਂ, ਪਿੰਡ ਵੀ ਤੇ ਕੰਮ ਕਰੀਦਾ ਹੀ ਸੀ। ਤੇ ਉਹ ਤੇ ਅਸੀਂ ਤੇ ਦੋ ਦਿਨ ਰਹਿਣ ਲਈ ਆਏ ਸੀ ਤੇ ਉਹਦੇ ਮੁੰਡੇ ਨੂੰ ਜਾਣਾ ਪੈ ਗਿਆ ਤੇ ਤਾਂ ਭੈਣ ਜੀ ਰਹਿ ਪਏ। ਸਾਡੇ ਦੋ ਦੋ ਫੁਲਕੇ ਭਾਰੇ, ਕਿਤੇ ਕਿੰਨੀ ਕੁ ਖੇਚਲ ਹੋ ਜਾਂਦੀ ਚਾਰ ਫੁਲਕੇ ਵੱਧ ਲਾਉਣੇ ਪੈਣ ਤੇ, ਤੁਸੀਂ ਸਿਆਣੇ ਜੇ। ਮੈਂ ਭੈਣ ਜੀ ਇਹੋ ਜਿਹੀ ਜਨਾਨੀ ਨਹੀਂ ਹੈਗੀ, ਬਹਿ ਕੇ ਖਾਣ ਵਾਲੀ ਨਹੀਂ। ਅਸੀਂ ਪਿੰਡੋਂ ਆਏ ਆ ਦੋਵੇਂ ਜੀ, ਉੱਥੇ ਵੀ ਅਸੀਂ ਮੱਝਾਂ ਚੋ, ਸਾਰਾ ਗੋਹਾ ਕੂੜਾ ਕਰ, ਸਾਰਾ ਘਰ ਦਾ ਕੰਮ ਕਰੀਦਾ ਸੀ, ਹੌਲੀ ਹੌਲੀ ਲੱਗੇ ਹੀ ਰਹੀਦਾ ਸੀ। ਤੇ ਮੈਂ ਕਿਤੇ ਇੱਥੇ ਆ ਕੇ ਵੀ ਕਿਤੇ ਬਹਿ ਕੇ ਰੋਟੀ ਨਹੀਂ ਖਾਧੀ ਮੇਰੀ ਭੈਣ। ਮੈਂ ਤੇ ਜਿੱਦਣ ਦੀ ਆਈ ਆ ਰੋਟੀ ਪਾਣੀ ਉਹਦੇ ਨਾਲ ਸਾਰਾ ਬਣਾਉਣੀ ਆ। ਕੁੜੀ ਨੂੰ ਕਹਿੰਦੀ ਤੂੰ ਬਹਿ ਕੇ ਖਾ। ਵੇਖੋ, ਜਦੋਂ ਤੁਸੀਂ ਆਏ ਜੇ ਮੈਂ ਉਦੋਂ ਸਫਾਈਆਂ ਕਰਕੇ ਹਟੀ ਆ। ਮੇਰਾ ਤੇ ਇਹੋ ਜਿਹਾ ਮਨ ਨਹੀਂ, ਮੈਂ ਗੰਦ 'ਚ ਭੈਣ ਜੀ ਰਹਿ ਨਹੀਂ ਸਕਦੀ। ਵੇਖ ਲਓ, ਘਰ ਉਹੋ ਹੀ ਆ, ਸ਼ੀਸ਼ੇ ਵਾਂਗੂ ਚਮਕਣ ਡਿਆ। ਕੋਈ ਨਾ ਕੋਈ ਆ ਜਾਂਦਾ, ਕੁੜੀ ਦਾ ਪਤਾ ਲੈਣ ਹੀ ਆ ਜਾਂਦਾ ਵਾ। ਤੇ ਮੈਂ ਵਿਹਲੀ ਬਹਿ ਕੇ ਖਾਣ ਵਾਲੀ ਨਹੀਂ ਹੈਗੀ ਮੇਰੀ ਭੈਣ। ਤੇ ਹੋਰ ਵੇਖ ਲਓ ਖੇਚਲ ਦੀ ਗੱਲ, ਖੇਚਲ ਤੇ ਜਿਹੜੀ ਹੈਗੀ ਹੈਗੀ ਮੈਨੂੰ, ਉੱਤੋਂ ਕੰਮ ਵਾਲੀ ਵੀ ਨਹੀਂ ਆਉਣ ਡਈ। ਨਾ ਉਹਦਾ ਮੈਨੂੰ ਕੋਈ ਪਤਾ ਨਾ ਥੋ ਕਿੱਥੇ ਰਹਿੰਦੀ ਆ, ਨਾ ਉਹਦਾ ਕੋਈ ਨੰਬਰ ਮੇਰੇ ਕੋਲ। ਸਗੋਂ ਮੈਂ ਕਹਿਣਾ ਸੀ ਸਿਮਰਨ ਨੂੰ ਕਿ ਉਹਨੂੰ ਫੋਨ ਕਰੇ, ਉਹਦੇ ਕੋਲ ਫੋਨ ਨੰਬਰ ਹੋਣਾ ਵਾ।
ਆਹੋ, ਹੁਣ ਉਹਨੂੰ ਇਹੋ ਹੀ ਕੰਮ ਆ। ਉਹਨੂੰ ਉੱਥੇ ਬੈੱਡ ਤੇ ਪਈ ਨੂੰ ਵੀ ਨਾ ਚੈਨ ਲੈਣ ਦਿਓ। ਉੱਥੇ ਜਾ ਕੇ ਉਹਨੂੰ ਤੁਹਾਡੇ ਸੁਣਾ ਦਵਾਂ ਵੀ ਫੋਨ ਨੰਬਰ ਲਾ ਕੰਮ ਵਾਲੀਆਂ ਨੂੰ ਤੇ ਕਰ ਕਰ ਫੋਨ ਕੰਮ ਵਾਲੀਆਂ ਨੂੰ ਤੇ ਘਰ ਭੇਜ, ਮਾਤਾ ਤੇਰੀ ਕੋ ਕੰਮ ਨਹੀਂ ਹੁੰਦਾ। ਬਸ ਇਹੋ ਕੰਮ ਹੀ ਰਹਿ ਗਿਆ, ਉਹਨੂੰ ਟੈਨਸ਼ਨ ਹੀ ਦੇਈ ਜਾਇਓ, ਉਹਨੂੰ ਠੀਕ ਨਾ ਹੋਣ ਦਿਓ। ਇਹ ਨਾ ਕਹੋ ਵੀ ਉਹਨੂੰ ਕੋ ਰੈਸਟ ਕਰੇ, ਦਿਮਾਗ ਤੇ ਕੋਈ ਚਿੰਤਾ ਨਾ ਰੱਖੇ ਘਰ ਬਾਰ ਦੀ, ਉਲਟਾ ਉਹਨੂੰ ਚਿੰਤਾ ਪਾਉਂਦੇ ਆ। ਆ ਪਰਾਂ ਕਰੋ, ਇਹ ਚ ਕੱਪੜੇ ਨਾਲੇ ਉਹਦੇ ਬਦਲੇ ਹੀ ਧਵਾ ਲਿਓ ਸਵੇਰੇ।
ਕੋਈ ਗੱਲ ਨਹੀਂ, ਧੋਦਾ।
ਤੇ ਕੁਛ ਬਣਾਇਆ ਵਾ ਰਸੋਈ ਚ ਕਿ ਮੈਂ ਨਹੀਂ ਬਣਾਵਾਂ? ਨਹੀਂ ਤੇ
ਉਹ ਮੇਰੀ ਗੱਲ ਤੇ ਸੁਣੋ, ਮੈਂ ਖਿਚੜੀ ਬਣਾਈ ਆ, ਤੜਕਾ ਲਾਤਾ ਮੇਰੀ ਭੈਣ, ਮੈਨੂੰ ਨੀ ਫਿਕਰ ਦੱਸ। ਤੁਸੀਂ ਤੇ ਇੰਜ ਕਹਿੰਦੇ ਜਿੱਦਾਂ ਸਾਨੂੰ ਉਹਦਾ ਕੋਈ ਫਿਕਰ ਹੀ ਨਹੀਂਗਾ।
ਮੈਂ ਕਿਹਾ ਖਰੇ ਸਫਾਈਆਂ ਨੂੰ ਹੀ ਲੱਗੇ ਰਹੇ ਹੋਣੇ, ਰੋਟੀ ਪਾਣੀ ਕੀਤਾ ਬਣਾਇਆ ਕਿ ਨਹੀਂ ਬਣਾਇਆ, ਕੁੜੀ ਨੂੰ ਜਾ ਕੇ ਦੇਣਾ ਵੀ ਆ। ਆਹੋ, ਪਤਾ ਮੈਨੂੰ ਕਿੰਨੀ ਕੀ ਫਿਕਰ ਹੈ, ਤਾਈਓ ਸਵੇਰ ਦੀਆਂ ਉੱਥੇ ਮਗਰ ਚਾਵਾਂ ਰੋਟੀਆਂ ਪੰਚਾਤੀਆਂ ਜੇ, ਹਾਰ ਕੇ ਮੈਨੂੰ ਆਪ ਆਉਣਾ ਪਿਆ ਲੈਣ। ਆਪ ਤਾਂ ਤੁਸੀਂ ਰਮਾਨ ਨਾਲ ਘਰ 'ਚ ਸੁੱਤੇ ਸੀ। ਕੁੜੀ ਮੇਰੀ ਪਤਾ ਸਾਰੀ ਰਾਤ ਦਰਦ ਨਾਲ ਤੜਫਦੀ ਰਹੀ ਆ ਵੀ ਮੰਮੀ ਦਰਦ ਹੁੰਦੀ, ਦਰਦ ਹੁੰਦੀ ਆ। ਸਾਰੀ ਰਾਤ ਮੈਂ ਉਹਦੇ ਨਾਲ ਬੈਠੀ ਨਹੀਂ ਆ। ਲੱਕ ਮੇਰਾ ਦੂਰਾ ਹੋ ਗਿਆ ਹੁਣ, ਮੇਰੇ ਕੋਲ ਖਲੋਤਾ ਨਹੀਂ ਕਿਤੇ ਜਾਣ ਦਿਆ।
ਕੋਈ ਗੱਲ ਨਹੀਂ ਭੈਣ ਮੇਰੀ, ਤੂੰ ਰਹਿ। ਤੈਨੂੰ ਲੱਗਦਾ ਨਾ ਇਹ ਰਾਤ ਸੁੱਤੇ ਰਹੇ ਆ, ਜਿੰਨਾ ਦੁੱਖ ਮਾਵਾਂ ਨੂੰ ਹੁੰਦਾ ਉਹਨਾਂ ਸੱਸਾਂ ਨੂੰ ਵੀ ਹੁੰਦਾ ਵਾ, ਇਹ ਨੀ ਗੱਲ। ਤੇ ਤੁਸੀਂ ਰਵੋ ਇੱਥੇ ਤੇ ਮੈਂ ਰੋਟੀ ਲੈ ਜੰਨੀ ਉਹਦੀ, ਕੋਈ ਗੱਲ ਨਹੀਂ।
ਮੈਂ ਰੋਟੀ ਲੈ ਕੇ ਜਾਣਾ ਤੇ ਕਹਿੰਦੀ ਮੈਂ ਪੋਚਾ ਮਾਰਨਾ, ਤੇ ਮੈਂ ਤੇ ਤਿਆਰ ਹੀ, ਤੁਸੀਂ ਉੱਧਰ ਆ ਗਏ, ਫਿਰ ਮੈਂ ਬਹਿ ਗਿਆ। ਭੈਣ ਜੀ ਧੀ ਧਿਆਣੀ ਆ, ਫਿਕਰ ਕਿਉਂ ਨਹੀਂ, ਫਿਕਰ ਸਾਨੂੰ ਵੱਧ ਆ। ਠੀਕ ਆ ਭੈਣ ਜੀ, ਉਹਨਾਂ ਨੂੰ ਕਰਦੇ ਆਰਾਮ ਤੇ ਆਪਾਂ ਦੋਵੇਂ ਜਾਣੇ ਹਸਪਤਾਲ ਚੱਲਦੇ ਆ ਰੋਟੀ ਪਾਣੀ ਲੈ ਕੇ।
ਚਲੋ ਠੀਕ ਆ। ਬਵੋ ਭੈਣ ਜੀ, ਤੁਸੀਂ ਲੇਟ ਜੋ, ਰੋਟੀ ਪਾਣੀ ਮੈਂ ਖਿਚੜੀ ਬਣਾਈ ਆ, ਤੜਕਾ ਲਾਤਾ ਵਾ ਤੇ ਦੋ ਫੁਲਕੇ ਲਾ ਕੇ ਤੇ ਮੈਂ ਤੁਸੀਂ ਖਾਓ ਰੋਟੀ ਤੇ ਆਪਾਂ ਚੱਲ ਜਾਂਦੇ ਹਾਂ।
ਹੂੰ ਲੇਟ ਜਾ? ਕਿੱਦਾਂ ਲੇਟ ਜਾ ਮੈਂ? ਮੇਰਾ ਲੇਟਣ ਨੂੰ ਜੀ ਕਰਦਾ ਕਿਤੇ? ਮੇਰੀ ਧੀ ਹਸਪਤਾਲ ਪਈ ਹੋਵੇ ਤੇ ਮੈਨੂੰ ਬੈੱਡ ਦੀਦਾ ਵਾ ਵੀ ਮੈਂ ਲੰਮੇ ਪੈ ਜਾ ਰਮਾਨ ਨਾਲ? ਮੈਨੂੰ ਨੀ ਰੈਸਟ ਰੁਸਟ ਦੀ ਲੋੜ, ਮੈਂ ਆਪਣੀ ਧੀ ਦੇ ਕੋਲ ਹੀ ਜਾਣਾ ਵਾ। ਧੀਆਂ ਨੂੰ ਪਤਾ ਮਾਵਾਂ ਦਾ ਕਿੰਨਾ ਆਸਰਾ ਹੁੰਦਾ ਵਾ। ਉਹ ਤੇ ਵਿਚਾਰੀ ਮੈਨੂੰ ਹੋਣ ਵੀ ਨਹੀਂ ਆਉਣ ਦਿੰਦੀ ਸੀ ਰੋਟੀ ਲੈਣ ਵਾਸਤੇ। ਮੈਂ ਕਿਹਾ ਲਿਆਵਾਂ ਰੋਟੀ ਬੁਰਕੀ ਤੇ ਕੁੜੀ ਨੂੰ ਕੋਈ ਖਿਚੜੀ ਖੁਚੜੀ ਖਵਾਵਾਂ, ਬਾਹਰ ਦੀ ਤਾਂ ਖਵਾ ਨਹੀਂ ਸਕਦੀ ਸੀ, ਇਨਫੈਕਸ਼ਨ ਉਹਨੂੰ ਅੱਗੇ ਨਹੀਂ, ਤੇ ਮੈਂ ਤਾਂ ਉੱਥੋਂ ਲੈ ਕੇ ਖਵਾ ਦੇਣੀ ਸੀ।
ਓਹੋ, ਤੁਹਾਨੂੰ ਦੱਸਣ ਤੇ ਡਏ ਆ, ਕਹਿਣ ਤੇ ਡਏ ਵੀ ਉਹ ਤੇ ਚੱਲੇ ਸੀਗੇ ਤੇ ਤੁਹਾਨੂੰ ਵੇਖ ਕੇ ਖਲੋ ਗਏ ਆ।
ਐਦਾਂ ਕਰੋ ਤੇ ਫਿਰ ਬਣੀ ਆ ਨਾ, ਤੇ ਕਰੋ ਪੈਕ ਤੇ ਮੈਂ ਲੈ ਕੇ ਤੇ ਜਾਵਾਂ।
ਮੈਂ ਤਾਂ ਕਹਿਣ ਦੀ ਭੈਣਾ ਤੂੰ ਆਰਾਮ ਕਰ ਲਾ, ਮੈਂ ਚੱਲ ਜੰਨੀ ਆ। ਤੁਹਾਡੇ ਢਿੱਡ 'ਚ ਆ ਵੀ ਮਾਂ ਮਾਵਾਂ ਧੀਆਂ ਦਾ ਹੁੰਦਾ ਵਾ ਆਸਰਾ, ਸੱਸਾਂ ਦਾ ਕੋਈ ਆਸਰਾ ਨਹੀਂ ਹੁੰਦਾ।
ਹੁੰਦਾ ਵਾ ਸੱਸਾਂ ਦਾ ਆਸਰਾ ਕੋਈ ਨਹੀਂ। ਤੇ ਆਹ ਕੱਪੜੇ ਧਵਾ ਲਿਓ ਤੇ ਮੈਂ ਉਹਦੇ ਅਲਮਾਰੀ 'ਚ ਸੂਟ ਕੱਢ ਲਾਂ ਇੱਕ ਦੋ ਹੋਰ।
ਵੇਖ ਲਓ, ਸਾਰਾ ਸਾਰੇ ਧੰਦੇ ਕਰੀਦੇ ਆ ਤੇ ਕੀ ਬਾਕੀ ਫੇਰ ਛਿੱਤਰ, ਰੋਟੀ ਪਾਣੀ ਪਕਾਈਦਾ, ਸਫਾਈ ਕਰੀਦੀ। ਅਸੀਂ ਤੇ ਇੱਥੇ ਆ ਕੇ ਬੁੱਢੇ ਬਾਰੇ ਫਸ ਹੀ ਗਏ, ਨਾ ਅਸੀਂ ਮੁੰਡੇ ਨੂੰ ਦੱਸ ਸਕਦੇ ਆ, ਉਤੋਂ ਕੁੜੀ ਨੇ ਕਹਿਤਾ ਉਹਨੂੰ ਸੇਵਕ ਨੂੰ ਨਾ ਕੁਛ ਦੱਸਿਓ। ਦੱਸੋ ਅਸੀਂ ਤੇ ਕਿਹੜੀ ਫਾਹੀ ਨੂੰ ਫਸੇ ਗਏ ਆ।
ਚਲ ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋ ਜੂ, ਕੋਈ ਗੱਲ ਨਹੀਂ। ਬੇਟਾ ਉਹ ਮਹਾਨ ਵੇਚ ਫਰਕ ਤੇ ਉਹ ਹੁੰਦਾ ਹੀ ਆ ਧੀ ਦਾ ਹੈਂ।
ਚਲੋ ਮਾਪੇ ਆ, ਸਹੀ ਆ ਗੱਲ ਜੋ ਵੀ ਤੁਸੀਂ ਕਹਿੰਦੇ ਜੇ। ਜਿੱਦਣ ਦੇ ਹੀ ਆਏ ਆ, ਮੈਂ ਤੇ ਉਹਨੂੰ ਧੀ ਸਮਝ ਕੇ ਹੀ ਉਹਦਾ ਕੰਮ ਧੰਦਾ ਸਾਰਾ ਕਰਦੀ ਆ, ਉਹਨੂੰ ਬਿਠਾ ਕੇ ਰੋਟੀ ਖਵਾਉਂਦੀ ਆ। ਤੇ ਪਰ ਉਹਦੀ ਮਾਂ ਜਦੋਂ ਲਾ ਲਾ ਗੱਲਾਂ ਕਰਦੀ ਆ ਨਾ, ਤੇ ਮੇਰੇ ਕੋਲ ਬਰਦਾਸ਼ਤ ਨਹੀਂ ਜੇ ਹੁੰਦੀ। ਮੇਰੀ ਗੱਲ ਸੁਣੋ, ਜੇ ਉੱਥੇ ਹਾਂ ਤੇ ਸ਼ਰੀਕੇ ਦੇ ਛਿੱਤਰ ਖਾਂਦੇ ਰਹੇ ਆ, ਐਵੇਂ ਵਾਹ ਜਾਤ ਗੱਲਾਂ ਬਾਤਾਂ ਸੁਣਦੇ ਰਹੇ ਤੇ ਕਿਹਾ ਚਲੋ ਮੁੰਡੇ ਕੋਲ ਚੱਲਦੇ ਚਾਰ ਦਿਨ ਸੁੱਖ ਦੇ ਕੱਟਾਂਗੇ, ਪਰ ਸੁੱਖ ਕਰਮਾਂ ਤੋਂ ਬਗੈਰ ਕਿੱਥੇ? ਇੱਥੇ ਤੇ ਹੋਰ ਹੀ ਆਵਾ ਉੱਤੇ ਆ। ਹਜੇ ਤੇ ਅਸੀਂ ਉਹਨੂੰ ਮਾੜਾ ਚੰਗਾ ਕੁਛ ਕਹਿੰਦੇ ਨਹੀਂ, ਉਹ ਤੇ ਓਦਾਂ ਹੀ ਮਾਨ ਨੀ ਗੀ ਤੇ ਹੋਰ ਮੂੰਹ ਫਲਾਈ ਫਿਰਦੀ ਹੈ। ਪਤਾ ਨੀ ਕੀ ਅਸੀਂ ਉਹਨੂੰ ਚੁੱਭਣ ਡਏ ਆ, ਕੀ ਉੱਠ ਉੱਠ ਖਾਣ ਡਏ ਆ। ਖਾਣੀਆਂ ਤੇ ਦੋ ਰੋਟੀਆਂ ਹੀ ਆ। ਅਸੀਂ ਤੇ ਇੱਥੇ ਆ ਕੇ ਮੈਂ ਤੇ ਬੜਾ ਪਛਤਾਉਣ ਡਈ, ਐਵੇਂ ਆ ਗਏ ਅਸੀਂ ਤੇ।
ਬੇਟਾ ਆਹ ਟਾਈਮ ਇਹੋ ਜਿਹੀਆਂ ਗੱਲਾਂ ਕਰਨਾ ਨਹੀਂ, ਕਿਉਂ ਕਹਿੰਦੇ ਜੋ ਕਹਿ- ਕਹਿੰਦੇ ਆ, ਅਹ ਅਸੀਂ ਮਾਂ ਪਿਓ ਆ, ਸਾਡਾ ਫਰਜ਼ ਬਣਦਾ ਵਾ, ਜਦ ਤੱਕ ਠੀਕ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਕਿਤੇ ਜਾਣਾ।
ਮੈਂ ਕਿਹੜਾ ਭੱਜੀ ਆ, ਤੁਹਾਡੇ ਸਾਹਮਣੇ ਕਰੀ ਜਾਨੀ ਜੋ ਮੇਰੇ ਕੋਲ ਹੁੰਦਾ। ਚਲੋ ਮੈਂ ਰਸੋਈ ਵੇਖਾਂ, ਹੋਰ ਭਾਂਡੇ ਨਾ ਚੁੱਕ ਚੁੱਕ ਭੰਦੀ ਹੋਵੇ ਉਹਦੀ ਮਾਂ।
ਹਾਏ ਹਾਏ, ਉਹਨੂੰ ਰੀਆ ਨੂੰ ਕਿਹਾ ਸੀ ਨਾਲ ਆ ਜਾ, ਨਹੀਂ ਚਾਚੇ ਨਾਲ ਆਉਂਗੀ। ਆ ਪਤਾ ਨਹੀਂ ਸੇਵਕ ਤੇ ਫੋਨ ਵੀ ਨਹੀਂ ਚੁੱਕਣ ਦਿਆ, ਨਾ ਬੀਬੀ ਚੁੱਕਣ ਦੇ ਫੋਨ। ਕਿਹੜਾ ਘਰ ਹੈਗਾ ਸੇਵਕ ਦਾ? ਬਾਹਰ ਨਾਮ ਵੀ ਨਹੀਂ ਲਿਖਿਆ ਹੈਗਾ।
ਭਾਬੀ, ਸੇਵਕ ਨੇ ਐਡਰੈਸ ਦਿੱਤਾ ਸੀ, ਲੱਭਣ ਨਹੀਂ ਤੇ ਹੁਣ ਕਿਸੇ ਨੂੰ ਕਿਹਨੂੰ ਪੁੱਛੀਏ ਹੁਣ?
ਸਾਗਰ, ਤੈਨੂੰ ਪਤਾ ਹੈ। ਵੇਖ, ਮੈਂ ਤੈਨੂੰ ਕਿਹਾ ਵੀ ਸੀ ਵੀ ਤੇਰੇ ਭਾਜੀ ਨੂੰ ਲੈ ਆਈਏ ਨਾਲ। ਉਹਨਾਂ ਨੂੰ ਸਾਰਾ ਪਤਾ ਸੀਗਾ, ਉਹ ਇੱਕ ਵਾਰੀ ਅੱਗੇ ਵੀ ਆਏ ਹੋਏ ਆ ਵੀ ਸੇਵਕ ਦੇ ਘਰ ਜਦੋਂ ਬਣਦਾ ਪਿਆ ਸੀ ਨਾ। ਐ ਤੇ ਤੂੰ ਕਿਹਾ ਸੀ ਮੈਨੂੰ ਪਤਾ ਕਾਰਨਰ ਵਾਲੀ ਕੋਠੀ, ਕਾਰਨਰ ਵਾਲੀ ਕੋਠੀ ਕਿਹੜੀ, ਹੁਣ ਵੇਖ।
ਮੈਂ ਹੁਣ ਕੋਰਨ ਵਾਲੀ ਕੋਠੀ ਆਇਆ, ਮੈਨੂੰ ਨਹੀਂ ਯਾਦ ਆਉਂਦੀ, ਪਹਿਲਾਂ ਆਇਆ ਸੀ ਇੱਕ ਵਾਰੀ, ਨਹੀਂ ਦਿਮਾਗ 'ਚ ਆਉਂਦਿਆ।
ਹੁਣ ਕਿੱਥੋਂ ਪੁੱਛੀਏ
ਇੱਕ ਵਾਰ ਆ ਆਂਦੀ, ਇਹਨੂੰ ਪੁੱਛ ਲਈ।
ਇਹਨੂੰ? ਪੁੱਛ ਲੈ, ਇਹ ਤਾਂ ਆਪ ਗਵਾਚੀ ਲੱਗਣ ਦੀ ਮੈਨੂੰ। ਪੁੱਛ ਜਰਾ।
ਅਗਾਂਹ ਦੇ ਆਵੇ ਬਾਈ, ਪੁੱਛਾਂ, ਉਹ ਉੱਥੇ ਖਲੋ ਗਈ ਹੈ।
ਮੈਨੂੰ ਲੱਗਦਾ ਉਹ ਵੀ ਡਾਊਟਫੁਲ ਹੈ।
ਅਮ
ਹਾਂਜੀ, ਗੱਲ ਸੁਣੋ ਤੇ ਤੁਹਾਨੂੰ ਸੇਵਕ ਦਾ ਘਰ ਪਤਾ ਹੈ?
ਹਾਂਜੀ। ਹਾਂ, ਸੇਵਕ।
ਹਾਂਜੀ।
ਹੂੰ
ਸੇਵਕ ਸਿਆਣਾ ਮੇਰਾ ਹੀ ਭਰਾ ਹੈਗਾ ਜੇ।
ਹਾਂਜੀ ਹਾਂਜੀ ਤੁਹਾਡਾ ਭਰਾ ਆ?
ਮੈਂ ਉਹਦੀ ਇਕਲੌਤੀ ਭੈਣ ਆ।
ਅੱਛਾ ਜੀ।
ਹਾਂਜੀ।
ਫਿਰ ਦੱਸੋ, ਤੁਹਾਡੇ ਭਰਾ ਦਾ ਘਰ ਹੈ ਕਿੱਥੇ?
ਅਮ ਅਸਲ 'ਚ ਅ, ਤੁਸੀਂ ਕੌਣ ਹੋ?
ਇਹ ਭਾਬੀ ਨੇ ਮੇਰੇ।
ਅੱਛਾ, ਭਾਬੀ ਜੀ, ਮੈਂ ਭਾਬੀ ਜੀ ਕਹਿ ਸਕਦੀ ਹਾਂ ਨਾ?
ਹਾਂਜੀ ਹਾਂਜੀ, ਜ਼ਰੂਰ ਕਹੋ।
ਅ, ਅਸਲ 'ਚ ਭਾਬੀ ਜੀ ਗੱਲ ਇਹ ਵੈ ਕਿ ਮੈਂ ਨਾ ਪਿੰਡੋਂ ਆਈ ਹਾਂ ਤੇ ਮੈਂ ਵੀ ਪਹਿਲੀ ਵਾਰੀ ਆਈ ਹਾਂ ਤੇ ਵੀਰਾ ਮੇਰਾ ਫੋਨ ਹੀ ਨਹੀਂ ਚੱਕਣ ਦਿਆ, ਨਾ ਹੀ ਬੇਬੇ ਚੁੱਕਣ ਦੀ ਹੈ।
ਅੱਛਾ।
ਚਲੋ ਆਜੋ ਫਿਰ, ਕਰਕੇ ਲੱਭ ਲੈਂਦੇ ਹਾਂ। ਆਓ ਚਲੀਏ।
ਤੇ ਕਿੱਧਰ ਆਸ਼ਕੀਆਂ ਮਾਰਦਾ ਫਿਰਦਾ? ਜੇ ਮੈਂ ਤੈਨੂੰ ਕਹਿੰਦੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਉਹ ਤੂੰ ਕਰਾਂਦਾ ਨਹੀਂ ਹੈ ਤੇ ਏਦਾਂ ਜਿਹੜੀ ਮਰਜ਼ੀ ਕੁੜੀ ਦਾ ਹੱਥ ਫੜ ਕੇ ਤੁਰਿਆ ਫਿਰਦਾ ਹੈ।
ਭਾਬੀ ਇਹ ਮੰਨ ਗਏ।
ਅਮ, ਭਾਬੀ ਜੀ, ਅ, ਇਹਨਾਂ ਦੀ ਮੈਰਿਜ ਨਹੀਂ ਹੋਈ ਅਜੇ ਤੱਕ?
ਨਹੀਂ ਨਹੀਂ, ਇਹ ਡਿਵੋਰਸੀ ਹੈ, ਵਿਆਹ ਤਾਂ ਹੋਇਆ ਸੀ।
ਅੱਛਾ, ਡਿਵੋਰਸ ਤਾਂ ਮੈਂ ਵੀ ਹੈਗੀ ਹਾਂ। ਅੱਛਾ ਠੀਕ ਹੈ, ਨਹੀਂ ਨਹੀਂ ਕੁਛ ਨਹੀਂ, ਆ ਜਾਓ ਫਿਰ ਅਸੀਂ
ਹੈ
ਆਓ ਚਲੋ, ਜ਼ਰੂਰ ਜੀ, ਆਓ।
ਮਿਲ ਕੇ ਫਿਰ।
ਚਲੋ ਭਾਬੀ।
ਨਹੀਂ, ਹੱਥ ਫੜਨਾ ਜ਼ਰੂਰੀ ਹੈ, ਓਦਾਂ ਵੀ ਨਾਲ ਜਾ ਸਕਦੀ ਹੈ।
ਬਾਹਰ ਚੱਲ ਆ ਭਾਬੀ, ਸਾਡਾ ਘਰ। ਚਲੋ ਭਾਬੀ ਜੀ।
ਹਾਂ ਚੱਲ ਦੇਖੀਏ, ਪੁੱਛੀਏ ਕਿਸੇ ਨੂੰ। ਉਹ ਕੁੜੀ ਖੜੀ ਹੈ।
ਨਹੀਂ, ਮੈਨੂੰ ਆਹੋ ਘਰ ਲੱਗਦਾ ਤੁਹਾਡਾ।
ਹਾਂਜੀ ਹਾਂਜੀ, ਇਹੀ ਘਰ ਹੈਗਾ ਜੇ।
ਹੈ?
ਹਾਂਜੀ, ਇਹੀ ਘਰ ਹੈ।
ਚਲੋ ਜੀ।
ਚਲੋ।
ਆਜੋ ਤੁਸੀਂ ਵੀ ਤੁਹਾਡੇ ਘਰੇ।
ਹਾਂਜੀ।
ਹਾਂਜੀ, ਕੌਣ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਪਛਾਣਿਆ ਨੀ ਤੁਹਾਨੂੰ।
ਉਹ ਸੇਵਕ ਨੂੰ ਮਿਲਣ ਆਏ ਸੀ। ਮੈਂ ਸੇਵਕ ਦਾ ਦੋਸਤ ਹਾਂ।
ਅੱਛਾ, ਤੇ ਸੇਵਕ ਤੇ ਘਰੇ ਨੀ ਗਾ।
ਫੋਨ ਕਰਕੇ।
ਪਛਾਣ ਲਿਆ ਮੈਂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਕੀ ਹਾਲ? ਬਸ ਵਧੀਆ ਜੀ।
ਆ ਜਾਓ ਅੰਦਰ ਆਓ, ਬੈਠੋ।
ਹਾਂਜੀ।
ਬੀਬੀ।
ਲੈ ਬੀਬੀ ਦੀ ਲੱਗਦੀ, ਤੂੰ ਕਿੱਧਰੋਂ ਆ ਗਈ ਆ?
ਲੈ ਬੀਬੀ, ਆਉਣਾ ਨਹੀਂ ਸੀ ਮੈਂ, ਦੱਸ।
ਗੱਲ ਸੁਣ, ਇੱਧਰ ਆ।
ਹਾਂ।
ਆ ਕੀ ਬਣ ਕੇ ਆਈ?
ਲੈ ਬੀਬੀ, ਸ਼ਹਿਰ ਆਉਣਾ ਸੀ, ਚਾਚੀ ਨੂੰ ਮੈਂ ਕਿਹਾ ਪਰਸ ਦੇ ਦੇ ਭਾਬੀ ਦਾ, ਐਨਕਾਂ ਲਾ ਕੇ ਆਈ, ਲੱਗਦੀਆਂ ਸੋਹਣੀਆਂ ਨਾ ਤੂੰ।
ਨਹੀਂ, ਤੂੰ ਕਿੱਡੀ ਤੈਨੂੰ ਆਖਰ ਆਈ ਹੈ। ਤੇ ਕੁੜੀ ਕਿੱਥੇ ਈ?
ਕੁੜੀ ਆਪੇ ਉਹ ਲੈ ਆਏਗਾ ਚਾਚੇ ਦਾ ਮੁੰਡਾ ਆਪੇ ਉਹਨੂੰ।
ਤੇ ਤੂੰ ਕੱਲੀ ਉੱਡ ਆਈ ਹੈ?
ਨਾ ਨਾ, ਮੈਨੂੰ ਬੱਸਿਆਂ ਨੇ ਚੜਾਤਾ ਸੀ, ਮੈਂ ਬੱਸਿਆਂ ਤੇ ਥ੍ਰੀ ਵਾਰ ਫੜਿਆ ਆ ਗਈ, ਬਸ ਘਰ ਲੱਭਣ ਲੱਗੀ ਉਹ ਹੋਈ ਬੀਬੀ।
ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੇ ਦਿਨਾਂ ਦਾ ਬੁਲਾਇਆ ਤੇ ਤੂੰ ਅੱਜ ਆ ਵੜੀ
ਆ ਬੀਬੀ, ਉਹ ਮੱਝ ਤੇਰੀ ਬਿਮਾਰ ਪੈ ਗਈ। ਚਾਚੀ ਪਤਾ ਮੇਰੇ ਉੱਤੇ ਚੜੀ ਚੜੀ ਜਾਂਦੀ, ਇੰਨਾ ਬੋਲਦੀ ਮੈਨੂੰ, ਇੰਨਾ ਬੋਲਦੀ, ਕਿਤੇ ਕਹਿਣ ਦੀ ਗੱਲ ਨਹੀਂ।
ਤੇ ਠੀਕ ਹੈ ਹੁਣ ਮੱਝ?
ਹਾਂ ਠੀਕ ਹੈ।
ਤੂੰ ਵੀ ਉੱਡੀ ਆਈ ਆ, ਠੀਕ ਤੇ ਹੋਣ ਲੈਣ ਦਿੰਦੀ ਮੱਝ ਨੂੰ।
ਤਦੇ ਤੇ ਰੀਆਂ ਨੂੰ ਛੱਡ ਕੇ ਆਈ ਘਰ, ਚਾਚੀ ਉਹਨਾਂ ਦੇ ਘਰ ਹੀ, ਆਪਣੇ ਘਰ ਤਾਲੇ ਲਾਤੇ ਨੇ। ਤੋਤਾ ਕਹਿੰਦਾ ਸੀ ਮੈਂ ਸਾਰੀ ਆਪੇ ਸਾਫ ਸਫਾਈ ਕਰ ਦਿਆ ਕਰਾਂਗਾ, ਤੇ ਬਸ ਫਿਰ।
ਚੱਲ ਚੰਗਾ, ਮੈਂ ਤੇ ਉੱਥੋਂ ਫਾਹੇ ਨੂੰ ਛੁੱਟ ਕੇ ਆਈ ਵੀ ਇੱਥੇ ਚਾਰ ਦਿਨ ਚੈਨ ਕਰਾਂਗੀ।
ਤੇ ਵਧੀਆ ਨਾ, ਹੱਥ ਦੀਆਂ ਪੱਕੀਆਂ ਖਾਣ ਨਹੀਂ ਹੋਣੀ ਬਹਿ ਕੇ।
ਵਧੀਆ। ਨੂੰਹ ਦੇ ਹੱਥ ਦੀਆਂ ਖਾਣ ਡਈ ਆ। ਨੂੰਹ ਤੇ ਹਸਪੀਟਲ ਗਈ, ਠੀਕ ਨੀ ਗਈ।
ਆ ਕੀ ਹੋਇਆ ਉਹਨੂੰ?
ਉਹ ਠੀਕ ਨੀ ਗਈ। ਤੇ ਉਧਰੋਂ ਹੋਰ ਸੁਣ ਲਾ, ਮੈਂ ਤਾਂ ਸਾਰੀ ਦਿਹਾੜੀ ਸਿਆਪੇ ਨੂੰ ਮੰਜੂ ਫੜੀ ਰਹਿਨੀ ਆ। ਪੋਚੇ ਲਾ ਏਡੇ ਘਰ ਚ, ਦੱਸ ਮੇਰੇ ਕੋ ਬੁੱਢੇ ਬਾਰੇ ਪੋਚੇ ਲੱਗਦੇ ਆ?
ਦੱਸ ਬੀਬੀ।
ਰੋਟੀਆਂ ਪਕਾ, ਪੋਚੇ ਲਾ।
ਉਹ ਕਿਉਂ?
ਤੇ ਉਹ ਠੀਕ ਜੁ ਨੀ।
ਕੰਮ ਵਾਲੀਆਂ ਨਹੀਂ ਹੈਗੀਆਂ?
ਤੇ ਉਹ ਤੇ ਪਤਾ ਨੀ ਜਿੱਦਣ ਦੀ ਗਈ ਕੰਮ ਵਾਲੀ ਨੂੰ ਪਤਾ ਨੀ ਕੀ ਕਹਿ ਗਈ ਵੀ ਆਈ ਨਾ, ਵੀ ਬੁੱਢੀ ਆਪੇ ਧੁੰਦੀ ਫਿਰੇਗੀ ਲੱਤਾਂ।
ਹਮ, ਮੈਂ ਨਾ ਤੈਨੂੰ ਤੁਰਨ ਲੱਗੇ ਕਿਹਾ ਸੀ, ਜਿੱਦਾਂ ਦੀ ਮੇਰੀ ਸੱਸ ਹੈਗੀ ਨਾ ਕਰਾਰੀ ਮਸਾਲੇ ਵਰਗੀ ਸ਼ਹਿਰਨ, ਮੈਨੂੰ ਤੋਰਤਾ ਸੀ, ਵਿਆਹਤਾ ਸੀ, ਤੇ ਨੂੰਹ ਵੀ ਸ਼ਹਿਰਨ ਲੱਭ ਲਈ, ਉਹਨੇ ਵੀ ਸੇਵਕ ਨੂੰ ਹੱਥੇ ਚੜਾਇਆ, ਤੇ ਤੂੰ ਆਈ ਆ ਕੰਮ ਵਾਲੀ ਨੂੰ ਬੂਹੇ ਬਾਹਰ ਰਸਤਾ ਵਿਖਾਤਾ।
ਨਾ।
ਕਰੂੰਗੀ ਮੈਂ ਸੂਤਰ, ਵੇਖੀ।
ਤੇ ਹੋਰ ਸੁਣ ਲਾ, ਹੁਣ ਮਾਂ ਆ ਕੇ ਬੈਠੀ ਮੇਰੇ ਸਿਰ ਤੇ, ਮੈਨੂੰ ਇਹੋ ਜਿਹੀਆਂ ਅੰਜੂ ਗੱਲਾਂ ਕਰਦੀ ਲਾ ਲਾ ਕੇ ਬੁੱਢੇ ਬਾਰੇ, ਮੇਰੇ ਕੋਲ ਤਾਂ ਬਰਦਾਸ਼ਤ ਵੀ ਨਹੀਂ।
ਮੇਰੀ ਗੱਲ ਸੁਣ, ਤੇਰਾ ਤੇ ਮੁੰਡਾ ਹੈ, ਤੂੰ ਹਿੱਕ ਠੋਕ ਕੇ ਗੱਲ ਕਰਿਆ ਕਰ, ਉਹ ਕੁੜੀ ਵਾਲੀ ਹੋ ਕੇ ਕਿੱਦਾਂ ਗੱਲ ਕਰ ਲੈਂਦੀ ਹੈ?
ਮੈਂ ਡਰਦੀ ਆ ਮੁੰਡੇ ਦਾ ਘਰ ਉਜਾੜਦਾ, ਉਹ ਬੜੀ ਤੇਜ਼ ਆ।
ਘਰ ਉਜੜ ਜਾਏਗਾ, ਸਾਡੇ ਵਰਗਿਆਂ ਦੇ ਘਰ ਉਜੜਨ ਲੱਗੇ ਤੇ ਪੈ ਗਈਆਂ ਫਿਰ ਕੀ ਆ। ਮੇਰੀ ਗੱਲ ਤੇ ਸੁਣ।
ਹਾਂ।
ਉਹ ਕੌਣ ਆਇਆ ਅੰਦਰ?
ਉਹ ਵੀ ਪ੍ਰਾਹੁਣੇ ਆਏ ਆ। ਉਹ ਜਾਣਦੀ, ਮੈਂ ਤੇ ਜਾਣਦੀ ਨਹੀਂ, ਉਹਦੀ ਮਾਂ ਹੀ ਜਾਣਦੀ, ਉਹਨੇ ਬਿਠਾਏ ਵੇ।
ਬੀਬੀ, ਮੁੰਡੇ ਦਾ ਤਲਾਕ ਹੋਇਆ ਹੈ ਈ।
ਹਾਂ। ਫਿਟੇ ਮੂੰਹ ਤੇਰਾ, ਅੰਦਰ ਤੇ ਆ ਜਾ, ਤੈਨੂੰ ਆਉਂਦੇ ਮੁੰਡਾ ਵੇਖ ਕੇ ਫੁੜਕ ਗਈ ਆ।
ਲੈ, ਆਪੇ ਤੇ ਬੀਬੀ ਕਦੋਂ ਦੀ ਕਹਿੰਦੀ ਵੀ ਤਿੰਨ ਸਾਲ ਹੋ ਗਏ ਨੇ, ਹੁਣ ਤੂੰ ਵਿਆਹ ਕਰਾ ਲਾ, ਵਿਆਹ ਕਰਾ ਲਾ, ਤੇ ਮੈਨੂੰ ਕੋਈ ਪਹਿਲੀ ਅੱਖ 'ਚ ਹੀ ਕੋਈ ਚੰਗਾ ਲੱਗਾ ਤੇ ਮੈਂ ਤੈਨੂੰ ਕਹਿ ਦਿੱਤਾ।
ਆਹੋ, ਤੇ ਅੰਦਰ ਤੇ ਆ, ਆਉਂਦੀ ਹੋਰ ਤੈਨੂੰ ਕੋਈ ਗੱਲ ਨਹੀਂ ਆਉਂਦੀ।
ਹਾਏ ਬੀਬੀ, ਉਹਨੇ ਤਾਂ ਉੱਥੇ ਨਾ ਮੈਨੂੰ ਬੁਲਾਇਆ ਵੀ ਸੀ ਬਾਹਰ, ਅਸੀਂ ਤਾਂ ਇਕੱਠੇ ਆਏ, ਮੈਨੂੰ ਤਾਂ ਬਾਹਰ ਹੈ ਭੈਣ ਜੀ ਉਹਨਾਂ ਨੇ ਖਿਲਾਰ ਲਿਆ ਨਾਲ ਦੀ ਨੇ, ਕਹਿੰਦੀ ਕੌਣ ਹੈ?
ਲੈ।
ਮੈਂ ਕਿਹਾ ਭੈਣੇ ਮੈਂ ਤਾਂ ਸੇਵਕ ਦੀ ਭੈਣ ਹੈਗੀ ਆ।
ਅੱਛਾ।
ਦੱਸਤਾ ਮੈਂ ਸਾਰਿਆਂ ਨੂੰ ਕਿ ਮੈਂ ਸੇਵਕ ਦੀ ਭੈਣ ਆ, ਮੇਰੇ ਭਰਾ ਦੀ ਕੋਠੀ ਹੈ।
ਹੋਰ ਹੀਰੋਇਨ ਤੇ ਬਣ ਕੇ ਆਈ ਤੇ ਲੋਕਾਂ ਨੇ ਵੇਖਣਾ ਹੀ ਆ, ਪੁੱਛਣਾ ਹੀ ਆ।
ਹਾਂ, ਭਾਬੀ ਦਾ ਸੂਟ ਪਾ ਕੇ ਆਈ ਆ। ਹਾਂ, ਤੂੰ ਸ਼ਹਿਰ ਆਉਣਾ ਸੀ, ਐਵੇਂ ਬਣ ਆਂਦੀ?
ਹੂੰ।
ਭੈੜੇ ਭੈੜੇ ਕੱਪੜੇ ਤੂੰ ਮੈਨੂੰ ਦਿੱਤੇ ਸੀ, ਉਹਨਾਂ ਨੇ ਤਾਂ ਕੰਜਰਾਂ ਨੇ ਮੇਰਾ ਸਾਰਾ ਕੱਪੜਾ ਸਾਂਭਿਆ।
ਲੈ। ਚਾ ਗੋਲੀ ਮਾਰ ਉਹਨਾਂ ਨੂੰ, ਚੱਲ ਤੁਰ।
ਹਾਂ, ਮੈਨੂੰ ਉੱਥੇ ਬਿਠਾ, ਮੇਰੀ ਗੱਲ ਸੁਣ, ਮੈਨੂੰ ਤਾਂ ਉੱਥੇ ਲਾਗੇ ਬਿਠਾ ਕੇ ਬੋਤਲ ਬੋਤਲ ਪਿਆਈ, ਨਾਲ ਇੱਕ ਹੋਰ ਸਿਆਪਾ।
ਹਮ। ਹਾਂ।
ਆ ਵੇਖ, ਪਰਸ ਟੁੱਟ ਗਿਆ।
ਇਹ ਕਿਉਂ ਲਿਆਈ ਹੈ? ਇਹ ਕਿਹਦਾ ਵਾ, ਬੰਸੋ ਦਾ?
ਉਹ ਫਿਟੇ ਮੂੰਹ ਤੇਰਾ, ਉਹਦਾ ਕਿਉਂ ਲਿਆਈ ਆ?
ਕਿੱਦਾਂ ਲੈ ਕੇ ਆਂਦੀ?
ਆਹ, ਹੌਲੀ ਬੋਲ ਲੈਨੀ ਆ, ਤੈਨੂੰ ਜਿਹੜੀ ਆਖਰ ਆਈ ਆ, ਉਹਨੇ ਤੇ ਪੰਜ ਸੌ ਦਾ ਹੋਇਆ ਤੇ ਕਹਿਣਾ ਮੇਰਾ ਦੋ ਹਜ਼ਾਰ ਦਾ ਹੀ, ਭਰੇਂਗੀ?
ਬੋਲੀ ਬੋਲ ਲੈ, ਹੋਰ ਕਿੱਦਾਂ ਲੈ ਕੇ ਆਂਦੀ? ਆ ਤਾਂ ਉਹਨੇ ਕਿਹਾ ਵੈ ਪੰਜੀ ਸੌ ਦਾ ਲਿਆਂਦੇ ਆ, ਕਹਿੰਦੀ ਚੰਡੀਗੜ੍ਹੋਂ ਸ਼ਹਿਰ ਚੋਂ ਲੈ ਕੇ ਆਈ ਆ। ਮੈਂ ਕਿਹਾ ਭਾਬੀ ਮੈਨੂੰ ਵਿਖਾ ਦੇ।
ਹੂੰ ਚੰਡ ਤੇ ਤੂੰ ਫੂਕਣਾ ਸੀ ਇਹ?
ਤੇ ਆਹੋ ਸਿਟੀ ਵਾਲੇ ਨੇ ਤੋੜਤਾ, ਟਿਕਟ ਕੱਟਦਾ ਕਰਦੇ ਨੇ ਕੰਜਰ ਨੇ ਮੱਝ ਨੇ ਨੇ ਬਾਂਹ ਮਾਰੀ ਮੇਰੇ ਏਡੀ ਜ਼ੋਰ ਦੀ।
ਆਹ ਤੂੰ ਉਹ ਫਿਟੇ ਮੂੰਹ, ਤੂੰ ਮੇਰਾ ਉੱਥੋਂ ਬਟੂਆ ਕੱਢ ਲਿਆਉਂਦੀ। ਲੈ।
ਹਾਂ ਬਟੂਆ ਮੈਂ ਕਿਹਾ ਖਿੱਸੇ ਚ ਕਿੱਥੇ ਪਾਉਂਦੀ ਤੂੰ, ਤੇ ਉਹ ਪਤਾ ਨੀ ਕਿੱਥੋਂ ਹੀ ਆਈਆਂ ਪਾਉਂਦੀ ਫਿਰਦੀ।
ਨਾ ਤੈਨੂੰ ਕੀ ਅੱਗ ਲੱਗੀ ਸੀ ਐਡ- ਅਗਲੇ ਦਾ ਪਰਸ ਮੰਗਣ ਦੀ? ਤੈਨੂੰ ਸ਼ਰਮ ਨਹੀਂ ਆਈ?
ਆ ਵੀ ਤਾਂ ਉਹਦੀ ਲੈ ਕੇ ਆਈ ਆ ਮੰਗ ਕੇ।
ਹਾਂ ਹਾਂ, ਇਹਦੇ ਬਗੈਰ ਤੇਰੀ ਜਾਨ ਔਖੀ ਸੀ ਨਾ। ਆਖਰ ਹਾਂ
ਹੂੰ ਸ਼ਹਿਰ ਆਣਾ ਸੀ ਤੇ ਮੈਂ ਏਦਾਂ ਹੀ ਮੂੰਹ ਚੁੱਕ ਕੇ ਤੁਰੀ ਆਣਾ ਸੀ।
ਹਾਂ, ਸ਼ਹਿਰ ਤੂੰ ਐਨਕਾਂ ਲਾ ਕੇ ਹੀ ਆਉਣਾ ਸੀ।
ਸੋਹਣੀ ਬੜੀ ਲੱਗਣ ਦੀ, ਮੈਂ ਤੇ ਕਿਹਾ ਤੂੰ ਵੀ ਲਾ ਕੇ ਵੇਖ ਵੇਖੀ।
ਹਾਂ,
ਹਾਂ
ਜਦ ਦਫਾ ਹੋ, ਮੈਂ ਨੀ ਲਾਉਣੀ, ਚੱਲ ਅੰਦਰ।
ਚੁੱਪ ਕਰ ਜਾ, ਹੌਲੀ ਬੋਲੀ, ਮੈਨੂੰ ਪਿਆਰ ਨਾਲ ਇੱਜ਼ਤ ਨਾਲ ਬੋਲੀ। ਉਹ ਸ਼ਹਿਰੀ ਬਾਬੂ ਬੈਠਾ, ਮੈਨੂੰ ਤਾਂ ਸੱਚੀ ਬੜਾ ਹੀ ਸੋਹਣਾ ਲੱਗਣ ਡਿਆ।
ਹੂੰ। ਹਾਂ, ਹਾਏ ਹਾਏ, ਵੇਖ ਕਿੱਡੀ ਇਹਨੂੰ ਅੱਗ ਲੱਗੀ ਹੈ, ਵੇਖ ਕੇ ਤੇ ਫੁੜਕੀ ਗਈ ਹੈ।
ਮੈਂ ਲੈ, ਮੈਂ ਤਾਂ ਏਦਾਂ ਦਾ ਕਿਤੇ ਵੇਖਿਆ ਹੀ ਨਹੀਂ ਅੱਜ ਦਿਨ ਤੱਕ।
ਤੇ ਵੇਖ ਤੇ ਲਿਆ ਹੀ, ਤਾਂ ਹੀ ਤੂੰ ਫੁੜਕਣ ਡਈ ਆ।
ਮੈਨੂੰ ਮੇਰੀ ਗੱਲ ਸੁਣ, ਕਹਿੰਦੀਆਂ ਮਾਵਾਂ ਧੀਆਂ ਸਹੇਲੀਆਂ ਹੁੰਦੀਆਂ ਨੇ।
ਤੇ ਸਹੇਲੀ ਆ।
ਹਾਂ ਸਿਮਰਤ ਨਾਲ ਤਾਂ ਮੈਂ ਬਾਅਦ ਚ ਗੱਲ ਕਰੂੰਗੀ, ਉਹ ਮੇਰੇ ਤੋਂ ਛੋਟੀ ਹੀ ਹੈ।
ਹੂੰ, ਉਹਨੇ ਬੜਾ ਖੁਸ਼ ਹੋਣਾ ਤੈਨੂੰ ਵੇਖ ਕੇ, ਸਿਮਰਤ ਨੇ। ਜਿੰਨੀ ਕੁ ਤੇਰੇ ਮਾਂ ਪਿਓ ਨੂੰ ਵੇਖ ਕੇ ਖੁਸ਼ੀ ਹੋਈ ਹੈ ਤੇ ਓਨੀ ਕੁ ਤੈਨੂੰ ਹੋ ਜਾਏਗੀ। ਪਤਾ ਕਿੰਨੀਆਂ ਗੱਲਾਂ ਕਰਦੀ ਆ।
ਲੈ ਬੀਬੀ ਵੇਖੀ ਤਾਂ ਸੀ, ਉਂਗਲਾਂ ਤੇ ਨਚਾਉਂਗੀ ਮੈਂ ਉਹਨੂੰ।
ਹੂੰ।
ਮੇਰਾ ਨਾਮ ਵੀ ਅੰਜੂ ਹੈ।
ਆਹ,
ਸੱਸ ਅੜਿੱਕੇ ਚੜਨ ਦਿੱਤੀ ਸੀ, ਆ ਗਈ ਨਾ ਮੈਂ ਛੱਡ ਕੇ, ਨਹੀਂ ਤਰੀਕੇ ਨਾਲ ਰਹੀ।
ਇਹ ਵੀ ਬੜੀ ਚਾਤਰ ਆ ਤੂੰ ਜਿਹੜੀ ਉਂਗਲਾਂ ਤੇ ਨੱਚ।
ਉਹ ਚੁੱਪ ਕਰ ਤੂੰ, ਬਸ ਉਹਦੀ ਗੱਲ ਕਰ। ਡੈਡੀ ਨੂੰ ਕਹਿ ਕੇ ਗੱਲ ਕਰਵਾ ਦੀ। ਹਾਂ ਨਹੀਂ ਤਲਾਕਸ਼ੁਦਾ ਹੀ ਹੋਰ ਹੀ ਨਾ ਕੋਈ ਪਸੰਦ ਕਰਕੇ ਬਹਿ ਜੇ। ਸੇਵਕ ਨੂੰ ਮੈਂ ਕਿੱਥੋਂ ਕਹੂੰਗੀ? ਬੀਬੀ ਸਮਝਿਆ ਕਰ ਨਾ, ਹੁਣ ਮੈਂ ਕਿੰਨੀ ਕੁ ਦੇਰ ਤੇਰੇ ਬੂਹੇ ਬੈਠੀ ਰਹੂੰਗੀ, ਲੋਕੀ ਵੀ ਤੈਨੂੰ ਹੀ ਗੱਲਾਂ ਕਰਨਗੇ।
ਤੂੰ ਤੇ ਜਿਹੜਾ ਵੇਹਨੀ ਆ, ਕਦੀ ਬੱਸ ਡਰਾਈਵਰ ਵੱਲ ਹੋ ਜੰਨੀ ਆ, ਕਦੀ ਕਿਸੇ ਵੱਲ ਹੋਣੀ, ਕੋਈ ਸ਼ਰਮ ਨੂੰ ਹੱਥ ਮਾਰ ਲਾ।
ਵਾਹ ਬੀਬੀ ਵਾਹ, ਜਿਹੜਾ ਕੰਮ ਤੂੰ ਕਰਨਾ ਮੇਰੇ ਸੇ ਮੁੰਡਾ ਲੱਭਣਾ, ਉਹ ਕੰਮ ਮੈਂ ਕਰੀ ਫਿਰਦੀ ਆ।
ਹਾਂ। ਹੂੰ।
ਮੈਂ ਕਹਿੰਦੀ ਚੱਲ ਮੈਂ ਸਿਆਣੀ ਬਿਆਣੀ, ਅੱਠ ਕੁ ਜਮਾਤਾਂ ਤੇ ਮੈਂ ਪੜ੍ਹੀ ਆ, ਤੂੰ ਤਾਂ ਦੋ ਵੀ ਨਹੀਂ ਪੜ੍ਹੀ, ਤੇ ਮੈਨੂੰ ਇੰਨੀ ਅਕਲ ਤਾਂ ਹੈਗੀ ਆ ਨਾ ਕਿ ਮੁੰਡਾ ਕਿੱਦਾਂ ਦਾ ਹੋਣਾ ਚਾਹੀਦਾ।
ਅੱਛਾ,
ਨਾਲ ਜਿੱਥੇ ਵਿਆਹਿਆ ਸੀ ਕੰਜਰਾਂ ਦੇ ਬੂਹੇ ਮੈਨੂੰ, ਉਹਨਾਂ ਦੇ ਘਰ ਜਾ ਕੇ ਤੇ ਜ਼ਿਆਦਾ ਅਕਲ ਆ ਗਈ ਹੈ। ਨਾਲ ਨਾ ਐਡੀ ਵੱਡੀ ਗੱਡੀ 'ਚ ਆਇਆ ਈ, ਗੱਡੀ ਵੀ ਕਾਲੇ ਰੰਗ ਦੀ।
ਚੱਲ ਚੰਗਾ, ਅੰਦਰ ਤੇ ਆ।
ਮੈਨੂੰ ਪਿਆਰ ਨਾਲ ਬੋਲੀ ਤੇ ਸਾਹਮਣੇ ਤੇ ਐਂ ਕਰਕੇ ਲੈ ਕੇ ਜਾ, ਚੱਲ ਆ ਜਾ ਬੀਬੀ, ਮੈਨੂੰ ਪਿਆਰ ਨਾਲ ਲੈ ਕੇ ਜਾ ਅੰਦਰ ਚੱਲ।
ਹੂੰ। ਆਹੋ, ਪਿਆਰ ਨਾਲ ਤੈਨੂੰ ਕਿੱਡੀ ਆਖਰ ਆ ਗਈ ਆ, ਵੇਖ ਕੇ ਮੁੰਡਾ ਤੇ ਫੁੜਕੀ ਗਈ ਆ। ਚੱਲ ਤੁਰ।
ਹਾਂ।